ਦੇਖੋ ਜੀ ਗੁਰ ਜੈਸਾ ਨਾਹੀ ਕੋ ਦੇਵ ਜੋ ਸਮਸਤਕ ਭਾਂਸੁ ਲਗਾ ਸੀ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ ਅਸੀਂ ਅਰਦਾਸ ਕਰਦੇ ਆਂ ਅਸੀਂ ਖੱਤੇ ਬਹੁਤ ਕਮਾਮ ਦੇ ਕਿਸਾਨ ਤਨ ਪਰਵਾਰ ਹਰ ਕਿਰਪਾ ਕਰਕੇ ਬਖਸ਼ ਦੇ ਹਮ ਬਾਪੀ ਵੱਡ ਗੁਨਾਹ ਕਰ ਮਨੁੱਖ ਖੇਨ ਖੇਨ ਪੂਲਨ ਹਾਰਿਆ ਪਲ ਪਲ ਗਲਤੀ ਕਰਦਾ ਹੈ ਪਾਰਟੀ ਚਲੰਦਿਆਂ ਜਾਂ ਸਰਕਾਰ ਚਲੰਦਿਆਂ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ ਬਹੁਤ ਸਾਰੀਆਂ ਭਾਵਨਾਵਾਂ ਨੂੰ ਹਰਟ ਹੋ ਜਾਂਦਾ ਹੈ ਬਹੁਤ ਸਾਰੀ ਤਕਲੀਫ ਹੁੰਦੀ ਹੈ ਉਹਦੇ ਵਿੱਚ ਕਿਉਂਕਿ ਅਸੀਂ ਵੀ ਸਰਕਾਰ ਦੇ ਉਸ ਵੇਲੇ ਪਾਰਟੀ ਦੇ ਵਿੱਚ ਸੀ ਗਾਇਬ ਗਾਇਬ ਅਸੀਂ ਵੀ ਥੋੜਾ ਜਿਹਾ ਪਾਰਟੀ ਨੂੰ ਜਾਬਤਾ ਰੱਖਦੇ ਆ ਹੋਇਆ ਸਾਨੂੰ ਵੀ ਚੁੱਪ ਰਹਿਣਾ ਪੈਂਦਾ ਅਸੀਂ ਫਰਿਆਦ ਕੀਤੀ ਸੀ ਤਖਤ ਤੇ ਆ ਕੇ ਕਿ ਸਿੰਘ ਸਾਹਿਬ ਜੀ ਅਸੀਂ ਉਸ ਵੇਲੇ ਇਸ ਲਈ ਚੁੱਪ ਰਹੇ ਆ ਕਿ ਪਾਰਟੀ ਦਾ ਜਾਬਤਾ ਜੇ ਕੌਮ ਨੂੰ ਕਿਸੇ ਕਿਸਮ ਦਾ ਸਾਡੇ ਤੇ ਗੁੱਸਾ ਹੈ ਬਿਲਾ ਹੈ ਕੌਮ ਨੂੰ ਕੋਈ ਹਾਰਟ ਹੋਈਆਂ ਗੱਲਾਂ ਨਹੀਂ ਜਿਹੜੀ ਇਕ ਡਰਾਵਾ ਵਾਪਰੀਆਂ ਤੇ ਸਾਨੂੰ ਕਿਰਪਾ ਕਰਕੇ ਇੱਥੇ ਕਿਉਂਕਿ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਥਾਨ ਹੈ ਸ਼੍ਰੀ ਅਕਾਲ ਤਰ ਸਾਹਿਬ। ਇਹ ਹੀ ਇੱਕ ਮਹਾਨਤਾ ਸਿੱਖ ਤਰੰਦੀ। ਕਿਸੇ ਧਰਮਾਂ ਦੇ ਕੋਲ ਕੋਈ ਐਸਾ ਥਾਂ ਨਹੀਂ ਜਿੱਥੇ ਤੁਸੀਂ ਫਰਿਆਦ ਕਰ ਸਕਦੇ ਹੋ ਔਰ ਜਿੱਥੇ ਕੋਈ ਫਿਰ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਆਦੇਸ਼ ਜਾਰੀ ਕੀਤਾ ਜਾਂਦਾ ਫਿਰ ਗਲਤ ਨੂੰ ਦੋਸ਼ੀ ਨੂੰ ਸੇਵਾ ਸਜ਼ਾ ਵੀ ਸੁਣਾਈ ਜਾਂਦੀ। ਸੋ ਸਾਨੂੰ ਸੇਵਾ ਲੱਗੀ ਸੀ ਭਾਵੇਂ ਉਹਨਾਂ ਨੇ ਸਾਨੂੰ ਦੋਸ਼ੀ ਨਹੀਂ ਇਸ ਗੱਲ ਕਿਹੜੀ ਕੀਤਾ ਕਿ ਸਜ਼ਾ ਦਿੱਤੀ ਹੈ ਸਾਨੂੰ ਸੇਵਾ ਲੱਗੀ ਸੀ। ਕੁਝਨਾਂ ਨੂੰ ਤਰਖਾਈਏ ਕੀਤੇ ਆ। ਉਹ ਤਰਖਾਈਏ ਜਿੱਤ ਤਰਖਾ ਪੁੱਤਰੇ। ਅਸੀਂ ਆਪਣੀ ਸੇਵਾ ਪੂਰੀ ਕਰਕੇ ਆ ਗਏ ਇਸ ਵਰਗੇ ਕੜਾ ਪ੍ਰਸ਼ਾਦੀ ਦੇ ਹੁਕਮ ਉਹ ਅਸੀਂ ਜੀ ਦਾ ਅਰਦਾਸ ਕਰਾਉਣੀ ਉਹ ਕਰਾ ਕੇ ਆਏ ਬੀਬੀ ਤੁਹਾਡੇ ਵੱਲੋਂ ਹਾਂ ਪੱਥੀ ਹੁੰਦਾ ਰਾ ਸੀਦਾ ਦੁਬਾਰਾ ਸ਼ਲਮਣੀ ਕਾਲਕਲ ਦੇ ਨਾਲ ਚੱਲਣ ਦਾ ਉਸੇ ਲੇਕਿਨ ਦੂਸਰੇ ਪਾਸੋਂ ਹਿੱਤ ਕੋਈ ਹੁੰਦਾ ਨਹੀਂ ਮਿਲ ਪਿਆ ਕੀ ਸਮਝੇ ਮੇਰੀ ਬੇਨਤੀ ਹੈ ਜੀ ਦੇਖੋ ਤੁਸੀਂ ਬਹੁਤੀ ਚਿੰਤਾ ਜੀ ਨਾ ਕਰਿਆ ਕਰੋ ਜਿਹੜਾ ਸ਼ਲਮਣੀ ਅਕਾਲੀ ਦਾ ਲੈ ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਗੱਲ ਨਹੀਂ ਹੈ ਇੱਕ ਕੌਮ ਦੀ ਪਾਰਟੀ ਹੈ ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ ਤੇ ਜੇ ਕੋਈ ਲੀਡਰ ਜਿਹੜਾ ਇਸ ਦੀ ਮਹੱਤਤਾ ਨਹੀਂ ਸਮਝਦਾ ਸ਼੍ਰੀ ਅਕਾਲ ਤਾ ਸਭ ਦੀ ਮਹੱਤਤਾ ਨਹੀਂ ਸਮਝਦਾ ਉਹਦੇ ਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ ਉਹਦੇ ਭਾਗਾਂ ਦੀ ਗੱਲ ਹੁੰਦੀ ਹੈ ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ ਅਜੇ ਤੱਕ ਪੂਰਾ ਨਹੀਂ ਕੀਤਾ ਸਗੋਂ ਕਿ ਕੱਲ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵੀ ਤੋਂ ਟਾਈਮ ਲਈਦਾ ਉਸੇ ਤਰ੍ਹਾਂ ਟਾਈਮ ਲੈਣਾਗੇ ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਜਦ ਤੱਕ ਕੀਤਾ ਹੋਇਆ ਹੁਕਮਨਾਮਾ ਸ਼੍ਰੀ ਅਕਾਲ ਤਾ ਸਭ ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੈਂਦੇ ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮਦਦੂ ਹੋਵਾਂਗੇ ਜੇ ਉਸ ਗਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਾਕਤ ਦੇ ਖਿਲਾਫ ਚੱਲ ਲੇਕਿਨ ਜੇਕਰ ਕਾਲ ਤਾਕਤ ਦੇ ਖਿਲਾਫ ਨਹੀਂ ਚੱਲ ਕਿ ਉਹਨਾਂ ਨੇ ਪਹਿਲਾਂ ਕਿਆ ਗੱਲ ਕੀਤੀ ਨਾਲ ਦੇ ਵਿੱਚ ਸਬੂਤ ਜਿਹੜੇ ਪ੍ਰਮਾਣ ਕੀਤੇ ਜਾ ਤੁਸੀਂ ਉਹਨਾਂ ਨੂੰ ਪੁੱਛਿਓ ਨਾ ਹਣ ਇਸ ਵਾਰ ਉਹਨਾਂ ਨੂੰ ਪੁੱਛਿਓ ਵੀ ਤਿੰਨ ਦਿਨ ਦਾ ਤੁਹਾਨੂੰ ਹੁਕਮ ਹੋਇਆ ਸੀ ਤੁਸੀਂ ਕਿਉਂ ਨਹੀਂ ਪ੍ਰਵਾਨ ਕੀਤੇ ਤੁਹਾਨੂੰ ਇਹ ਕਿਹਾ ਸੀ ਸਲੀਫੇ ਪ੍ਰਵਾਨ ਕਰੋ ਤੁਹਾਨੂੰ ਇਹ ਕਿਹਾ ਸੀ ਸਾਰਾ ਕੁਝ ਭੰਗ ਕਰੋ ਤੁਸੀਂ ਕਿਉਂ ਨਹੀਂ ਕੀਤਾ ਤੀ ਤੁਸੀਂ ਉਹ ਜਵਾਬ ਦੇ ਸਕਦੇ ਮੈਂ ਨਹੀਂ ਦੇ ਸਕਦਾ ਅੱਜ ਵੀ ਮੀਟਿੰਗ ਚਾਹ ਹੈ ਜੀ ਸਾਡੀ ਮੀਟਿੰਗ ਇਹ ਹੈ ਜੀ ਉਹਨਾਂ ਦੀ ਇਹ ਐਗਜ਼ੈਕਟਿਵ ਦੀ ਮੀਟਿੰਗ ਹੈ ਸ਼ਿਓਮਨਿਕ ਮੀਟਿੰਗ ਹੈ ਅਸੀਂ ਮੀਟਿੰਗ ਇਹ ਕਰ ਰਹੇ ਆ ਕਿ ਜਿਹੜਾ ਸਾਨੂੰ ਵੀ ਹੁਕਮ ਹੋਇਆ ਸੀ ਵੀ ਤੁਸੀਂ ਸਾਰਾ ਜਿਹੜੇ ਪ੍ਰਸੀਡੀਅਮ ਬਣਾਈ ਹੈ ਉਹਨੂੰ ਵੀ ਤੁਸੀਂ ਖਤਮ ਕਰ ਦਿਓ ਔਰ ਆਪਣੀ ਸੇਵਾ ਜਿਹੜੀ ਹੈ ਉਹ ਤੁਸੀਂ ਸ਼੍ਰੋਮਣੀ ਕਾਲਦਲ ਵਾਸਤੇ ਸਮਰਪਿਤ ਕਰੋ ਅਸੀਂ ਸ਼੍ਰੋਮਣੀ ਕਾਲਦਲ ਲਈ ਸਮਰਪਿਤ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਤਹਿਤ ਅਸੀਂ ਪ੍ਰਤੀਕਰਨ ਨੂੰ ਬਿਲਕੁਲ ਤਿਆਰ ਹੈ ਔਰ ਪ੍ਰਤੀਕਰਾਂਗੇ ਡਟ ਕੇ ਕਰਾਂਗੇ ਪਾਰਟੀ ਤੱਕੜੀ ਕਰਾਂਗੇ